ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। DIG ਭੁੱਲਰ ਨੂੰ ਫਸਾਉਣ ਵਾਲੇ ਆਕਾਸ਼ ਬੱਤਾ ਦੀ ਅਸਲੀਅਤ ਖੁੱਲ੍ਹ ਕੇ ਆਈ ਸਭ ਦੇ ਸਾਹਮਣੇ। ਇੱਕ ਵਕੀਲ ਨੇ ਆਕਾਸ਼ ਬੱਤਾ ਨੂੰ ਲੈ ਕੇ ਕੀਤੇ ਐਸੇ ਖੁਲਾਸੇ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਆਕਾਸ਼ ਬੱਤਾ ਨੂੰ ਲੈ ਕੇ ਕਈ ਪਰਚੇ ਕੱਢ ਲਿਆਏ ਹੋ। ਇਹ ਜੇ ਤੁਸੀਂ ਪਰਚੇ ਕੱਢ ਕੇ ਲੈ ਕੇ ਆਏ ਹੋ, ਇਹਨਾਂ ਦਾ ਇਸ ਕਾਰਵਾਈ ਨਾਲ ਕੀ ਸੰਬੰਧ ਹੈ? ਇਹ ਤੁਸੀਂ ਅੱਜ ਖੁੱਲ੍ਹ ਕੇ ਦੱਸੋ। ਤੁਸੀਂ ਕਹਿ ਰਹੇ ਹੋ ਕਿ ਇਹ ਤਾਂ 420 ਹੈ, ਇਹਨਾਂ ਤੇ ਵਿਜੀਲੈਂਸ ਦੇ ਪਰਚੇ ਨੇ, ਕੀ ਸਾਰਾ ਮਾਜਰਾ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਆਮ ਬੰਦਾ, ਮੇਰੇ ਵਰਗਾ ਵਕੀਲ ਵੀ ਇੱਕ ਚਪੜਾਸੀ ਨੂੰ ਥਾਣੇ ਤੱਕ ਨਹੀਂ ਪਹੁੰਚਾ ਪਾਉਂਦਾ। DIG ਨੂੰ ਹੱਥ ਪਾ ਲੈਣਾ, ਕੁਛ ਤੇ ਹੋਏਗਾ ਪਿੱਛੇ। ਜਾਂ DIG ਪੂਰੀ ਤਰ੍ਹਾਂ ਕਾਣਾ ਹੋਏਗਾ ਤੇ ਜਾਂ ਆਕਾਸ਼ ਬੱਤਾ ਬੜਾ ਪਾਵਰਫੁਲ ਹੋਏਗਾ, ਪੋਲੀਟੀਕਲ ਤੇ ਬਿਊਰੋਕਰੈਟਿਕ ਪਾਵਰਾਂ ਨਾਲ ਹੋਣਗੀਆਂ। ਔਰ ਉਹਦੇ ਚੱਲਦੇ ਜਦੋਂ ਮੇਰੇ ਪਿਛਲੇ ਟੀਵੀ ਸ਼ੋਅ ਆਏ ਅਲੱਗ-ਅਲੱਗ ਚੈਨਲਾਂ ਤੇ, ਤੇ ਮੈਨੂੰ ਮੇਰੇ ਫੈਨਸ ਵੀ ਨੇ ਤੇ ਮੈਨੂੰ ਗਾਲਾਂ ਕੱਢਣ ਵਾਲੇ ਵੀ ਨੇ। ਸੋ ਮੈਨੂੰ ਸੂਚਨਾ, ਮੈਨੂੰ ਫੋਨ ਆਏ, ਮੱਲਨ ਸਾਹਿਬ, ਤੁਸੀਂ ਜਿਹੜੀ ਲਾਈਨ ਵਿੱਚ ਬੋਲੀ ਹੈ ਨਾ ਕਿ ਇਹ ਆਕਾਸ਼ ਬੱਤਾ ਆਮ ਆਦਮੀ ਨਹੀਂ ਹੈ, ਇਹ ਕੋਈ ਪਾਵਰਫੁਲ ਬੰਦਾ ਹੀ ਹੈ ਕਿ ਜਿਹਨੇ ਪਰਚਾ ਦਰਜ ਕਰਾਇਆ। ਕਹਿੰਦੇ ਹੈਟਸ ਆਫ ਟੂ you, ਤੁਸੀਂ ਕਿੱਦਾਂ ਸਮੈਲ ਕਰ ਲਿਆ ਵੀ ਇਹ ਗੱਲ ਹੋ ਸਕਦੀ ਹੈ? ਸੋ ਉਸ ਗੱਲ ਤੋਂ ਫਿਰ ਮੈਂ ਕਿਹਾ ਵੀ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫਿਰ ਉਹਨਾਂ ਲੋਕਾਂ ਨੇ ਮੈਨੂੰ ਸੂਚਨਾਵਾਂ ਦਿੱਤੀਆਂ, ਮੇਰੇ ਤੱਕ ਕਾਗਜ਼ ਪਹੁੰਚਦੇ ਕੀਤੇ ਤੇ ਉਹ ਸਾਹਮਣੇ ਆਉਣ ਨੂੰ ਵੀ ਤਿਆਰ ਨੇ, ਪਰ ਹਲੇ ਮੈਂ ਉਹਨਾਂ ਦਾ ਨਾਂ ਰਿਵੀਲ ਨਹੀਂ ਕਰਨਾ, ਇੱਕ ਵਾਰੀ ਮਟੀਰੀਅਲ ਸਾਹਮਣੇ ਆ ਜਾਏ। ਹੁਣ ਆਕਾਸ਼ ਬੱਤਾ ਦੀ ਗੱਲ ਕਰੀਏ ਆਪਾਂ, ਆਕਾਸ਼ ਬੱਤਾ ਕੌਣ ਹੈ? ਦੋ ਵਿਸਵੇ ਦਾ ਛੋਟਾ ਜਿਹਾ ਘਰ, ਗਾਂਧੀ ਨਗਰ ਕਲੋਨੀ, ਮੰਡੀ ਗੋਬਿੰਦਗੜ੍ਹ, ਤੇ ਪਾਪਾ ਦੀ ਦੁੱਧ ਦੀ ਡੇਅਰੀ। ਕਿੰਨਾ ਕੁ ਦੁੱਧ ਵੇਚਦੇ ਹੋਣਗੇ ਦਿਨ ਦਾ, ਦੱਸੋ?
ਤੁਹਾਨੂੰ ਪਤਾ ਹੋਏਗਾ, ਤੁਸੀਂ ਇੰਨੀ ਜਾਣਕਾਰੀ ਲੈ ਕੇ।
ਚਲੋ, ਜਿੰਨਾ ਵੀ ਦੁੱਧ ਵੇਚਦੇ ਸੀ। ਤੇ ਆਕਾਸ਼ ਬੱਤਾ ਵੱਡਾ ਹੋਇਆ, ਪੈਰ ਧਰਾਵੇ ਕੀਤੇ। ਸੋ ਇਹ ਬਣ ਗਿਆ ਪਾਸਿੰਗ ਵਾਲਾ ਬੰਦਾ। ਪਾਸਿੰਗ ਕੀ ਹੁੰਦੀ ਹੈ, ਮੈਂ ਜਨਤਾ ਨੂੰ ਦੱਸਾਂ ਪਾਸਿੰਗ ਕੀ ਹੁੰਦੀ ਹੈ। ਅੰਬਾਲਾ ਤੋਂ ਪੰਜਾਬ 'ਚ ਜਿਹੜਾ ਵੀ ਟਰੱਕ, ਕਮਰਸ਼ੀਅਲ ਗੱਡੀ ਕੋਈ ਸਮਾਨ ਲੈ ਕੇ ਐਂਟਰ ਕਰਦੀ ਹੈ, ਉਹਦਾ ਪੰਜਾਬ ਦਾ ਇੱਕ ਟੈਕਸ ਬਣਦਾ, ਜਾਂ ਜਿੱਥੇ ਉਹਨੇ ਸੋਰਸ ਨੇ ਉਤਰਨਾ, ਮੰਨ ਲਓ ਸਕ੍ਰੈਪ ਆਇਆ, ਲੋਹਾ ਆਇਆ, ਲੱਕੜ ਆਈ, ਦੁੱਧ ਆਇਆ, ਦਹੀਂ ਆਇਆ, ਜਿਹਦੇ ਤੇ ਵੀ ਟੈਕਸ ਐਪਲੀਕੇਬਲ ਹੈ, ਉਸ ਪ੍ਰੋਡਕਟ ਨੇ ਅੰਬਾਲੇ ਤੋਂ ਜਾਂ ਪਿੱਛੋਂ ਜਿੱਥੋਂ ਮਰਜ਼ੀ ਆ ਰਿਹਾ, ਉਹਨੇ ਖਾਲੀ ਇੱਥੇ ਹੋਣਾ ਤੇ ਉਹਦੀ ਇੱਕ ਟੈਕਸ ਦੀ ਰਸੀਦ ਕੱਟੀ ਜਾਂਦੀ ਹੈ। ਉਹ ਜਦੋਂ ਰਸੀਦ ਕੱਟੀ ਜਾਣੀ ਹੈ ਤੇ ਉੱਥੇ ਟੈਕਸ ਲੱਗਦਾ ਹੈ। ਹੁਣ ਟੈਕਸ ਦੀ ਚੋਰੀ ਕਿਵੇਂ ਕਰੀਏ? ਫਿਰ ਬਣ ਜਾਂਦੇ ਪਾਸਿੰਗ ਵਾਲੇ।
ਇਹ ਕਰਦੇ ਉੱਥੋਂ ਦੇ ETO ਨਾਲ ਸੈਟਿੰਗ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਸੈਂਕੜੇ ਗੱਡੀਆਂ ਰੋਜ਼ ਦੀਆਂ 2 ਨੰਬਰ 'ਚ ਨਿਕਲਦੀਆਂ ਸ਼ੰਭੂ ਬਾਰਡਰ ਤੋਂ, ਸੈਂਕੜੇ ਗੱਡੀਆਂ, ਔਰ ਜ਼ਿਆਦਾਤਰ ਉਹ 'ਚ ਮੰਡੀ ਗੋਬਿੰਦਗੜ੍ਹ ਦੀਆਂ ਗੱਡੀਆਂ ਜਿਹੜੀਆਂ ਸਕ੍ਰੈਪ ਲੈ ਕੇ ਆਉਂਦੀਆਂ। ਵਰਲਡ ਵਾਈਡ ਵਰਲਡ ਟ੍ਰੇਡ ਤੇ ਹਮਲਾ ਹੋਇਆ ਸੀ, ਉਹਦਾ ਸਕ੍ਰੈਪ ਮੰਡੀ ਗੋਬਿੰਦਗੜ੍ਹ ਆਇਆ।
ਅੱਛਾ।
ਹਾਂ, ਕਿੱਥੋਂ? ਅਮਰੀਕਾ ਤੋਂ, ਤੇ ਸਕ੍ਰੈਪ ਆਉਂਦਾ ਮੰਡੀ ਗੋਬਿੰਦਗੜ੍ਹ। ਮੇਰੇ ਕੋਲ ਵੀ ਉਹਦੇ ਲੋਹੇ ਦਾ ਇੱਕ ਪੀਸ ਹੈ, ਕਿਉਂਕਿ ਜਿਹੜੇ ਵਪਾਰੀ ਤੱਕ ਆਇਆ ਸੀ, ਮੇਰਾ ਕਲਾਇੰਟ ਸੀ, ਔਰ ਉਹਨਾਂ ਨੇ ਉਹ ਗਾਲ ਕੇ ਮੁੜ ਕੇ ਅੱਗੋਂ ਜਿਹੜੀਆਂ ਵੀ ਚੀਜ਼ਾਂ ਬਣਾਉਂਦੇ ਨੇ, ਢਲਾਈ ਕਰਕੇ ਕੁਲਫੀ ਬਣਾਉਂਦੇ ਨੇ। ਕੁਲਫੀ ਮਤਲਬ ਇੱਕ ਆਇਰਨ ਬਾਰ ਹੁੰਦੀ ਲੰਬੀ ਸਾਰੀ, ਉਹ ਆਇਰਨ ਬਾਰ ਦੇ ਵਿੱਚ ਵਿੱਚ ਜੋ ਫਿਰ ਉਸ ਤੋਂ ਬਾਅਦ ਸਰੀਆ ਬਣਨਾ ਹੈ, you channel ਬਣਨਾ ਹੈ, ਜੋ ਵੀ ਬਣਨਾ, ਵੀ ਚੈਨਲ ਬਣਨਾ, ਉੱਥੋਂ ਬਣਦੇ ਨੇ, ਐਲ ਚੈਨਲ ਬਣਨਾ। ਸੋ ਜਿਹੜੀ ਗੱਡੀ ਹੁਣ ਉੱਥੋਂ ਚੱਲਦੀ ਹੈ, ਉਹ ਆਲਮੋਸਟ ਤੁਸੀਂ ਮੰਨ ਸਕਦੇ ਹੋ ਵੀ 500-600 ਰੁਪਇਆ ਪਰ ਟਨ ਦੀ ਸੈਟਿੰਗ ਹੁੰਦੀ ਹੈ। 30 ਟਨ ਦੀ ਗੱਡੀ ਤੇ ਕਿੰਨੇ ਪੈਸੇ ਹੋ ਗਏ ਭਾਜੀ? ਗੁਣਾ ਤੁਸੀਂ ਕਰੋ, ਮੈਂ ਮੈਥ 'ਚ ਕਮਜ਼ੋਰ ਹਾਂ।
ਚਲੋ ਬਣ ਗਿਆ, ਕਾਫੀ ਲੱਖਾਂ 'ਚ ਤੁਰ ਜਾਣਾ ਕੰਮ।
ਫਿਰ ਉਹਦੇ 'ਚ ਕੀ ਹੁੰਦਾ ਹੈ ਕਿ ਆਕਾਸ਼ ਬੱਤਾ, ਉਹਦਾ ਰੇਟ ਸੀ 850 ਰੁਪਈਆ
ਅੱਛਾ,
ਵੀ 850 ਰੁਪਇਆ ਦਿਓ। ਇਹਨੇ ਪ੍ਰਾਈਵੇਟ ਬਾਊਂਸਰ ਵੀ ਰੱਖੇ ਸੀ, ਇਹਦੀ ਅਫਸਰਾਂ ਨਾਲ ਵੀ ਸੈਟਿੰਗ ਸੀ। ਇਹਦਾ ਉੱਥੇ ਇੱਕ ਵਧੀਆ, ਜੋ ਮੈਨੂੰ ਇਹ ਪਬਲਿਕ ਦੀ ਸੂਚਨਾ ਹੈ, ਇਹਦੇ ਤੇ ਮੇਰੀ ਇਨਵੈਸਟੀਗੇਸ਼ਨ ਜਾਰੀ ਹੈ। ਉੱਥੇ ਦਾ ਲੋਕਲ SDM ਹੈ ਜਿਹੜਾ ਇਹਦਾ ਗੋਡਫਾਦਰ ਬਣਿਆ, ਉਹਦਾ ਨਾਂ ਆਨੰਦ ਸਾਗਰ ਹੈ। ਸੋ ਇਦਾਂ ਦੇ ਕੁਝ ਬੰਦਿਆਂ ਨਾਲ ਮਿਲ ਕੇ ਇਹ ਪਾਸਿੰਗ ਦਾ ਉੱਥੇ ਕੰਮ ਕਰਦਾ। ਤੁਸੀਂ ਕਦੀ ਜਾਓ ਮੰਡੀ ਗੋਬਿੰਦਗੜ੍ਹ, ਬੱਚੇ ਬੱਚੇ ਨੂੰ ਪੁੱਛੋ ਜਿਹੜਾ ਵੀ ਸਕ੍ਰੈਪ ਡੀਲਰ ਹੈ ਵੀ ਭਾਜੀ ਗੱਡੀ ਪਾਸ, ਉਹ ਕਹੇਗੀ ਆਕਾਸ਼ ਬੱਤਾ। ਇਹਨੇ ਬਾਊਂਸਰ ਰੱਖੇ ਸੀ, ਇਹਨੇ ਸੈਟਿੰਗਾਂ ਕਰ ਲੀਆਂ। ਇਹਨੇ ਸੈਟਿੰਗਾਂ ਕਰਨ ਤੋਂ ਬਾਅਦ ਗੱਡੀਆਂ ਇਦਾਂ ਕਢਾਉਂਦਾ। ਕਢਾਉਣ ਤੋਂ ਬਾਅਦ ਹੁਣ ਇਹਦੇ ਕੋਲ ਅੱਗੋਂ 16 ਤੋਂ 18 ਸਵਿਫਟ ਵਰਗੀਆਂ ਗੱਡੀਆਂ, ਜਿਹਦੇ 'ਚ ਮੁੰਡੇ ਸੈਲਰੀ ਤੇ ਰੱਖੇ ਆ। ਉਹਨਾਂ ਦਾ ਕੰਮ ਕੀ ਹੈ? ਹੁਣ ਮੈਂ ਤੁਹਾਨੂੰ ਕਾਲਾ ਬਾਜ਼ਾਰੀ ਦਾ ਮਤਲਬ ਡੌਨ ਦਿਖਾਉਣ ਲੱਗਾ ਨਾ ਵੀ ਕਿੱਦਾਂ ਕੰਮ ਕਰਦੇ ਨੇ ਇਹ ਲੋਕ। ਉਹ ਆਕਾਸ਼ ਬੱਤਾ ਨਹੀਂ, ਕੋਈ ਵੀ ਹੋ ਸਕਦਾ। ਉਸ ਤੋਂ ਪਹਿਲਾਂ ਵੀ ਪੁਰਾਣੇ ਜ਼ਮਾਨੇ 'ਚ ਇੱਕ ਬੜਾ ਵੱਡਾ ਨਾਮ ਹੁੰਦਾ ਸੀ, ਉਹ ਨਾਮ ਵੀ ਕਦੀ ਦੱਸਾਂਗੇ ਤੁਹਾਨੂੰ, ਉਹ ਨਾਮ ਵੀ ਰਿਵੀਲ ਕਰੂੰਗਾ ਮੈਂ। ਸੋ ਇੱਕ ETO ਹੈਗਾ ਜੇ, ਉਹ ਫਿਲਮਾਂ 'ਚ ਪੈਸੇ ਲਾਉਂਦਾ ਜੇ, ਇਹ ਵੀ ਤੁਹਾਨੂੰ ਦੱਸ ਦਈਏ। ਉਹ ਫਿਲਮਾਂ 'ਚ ਪੈਸੇ ਲਾਉਂਦਾ ਤੇ ਉਹਦੇ ਬਾਰੇ ਵੀ ਮੈਂ ਤੁਹਾਨੂੰ ਇਹਦੇ 'ਚ ਖੁਲਾਸਾ ਕਰੂੰਗਾ ਵੀ ਇੱਕ ETO ਜਿਹਦੀ ਤਨਖਾਹ ਹੀ ਲੱਖ ਸਵਾ ਲੱਖ ਰੁਪਇਆ, ਉਹ ਜਿਹੜੀ 5 ਕਰੋੜ 10 ਕਰੋੜ ਦੇ ਟਰਨਓਵਰ ਨਾਲ ਬਣਨ ਵਾਲੀ ਫਿਲਮ ਹੈ, ਉਹਦੇ 'ਚੋਂ ਪੈਸਾ ਕਿਵੇਂ ਲਾਉਂਦਾ ਹੈ, ਕਿੱਦਾਂ ਇੱਕ ਨੰਬਰ ਦਾ ਪੈਸਾ ਦੋ ਨੰਬਰ ਦਾ ਪੈਸਾ ਐਡਜਸਟ ਹੁੰਦਾ ਹੈ, ਅੱਜ ਗੱਲਾਂ ਕਰਾਂਗੇ ਆਪਾਂ। ਮੁਲਤਾਨੀ ਢਾਬਾ ਹੈਗਾ, ਤੁਸੀਂ ਮੈਂ ਤਾਂ ਦੇ ਰਿਹਾ ਲੀਡ ਦੇ ਰਿਹਾ ਜਾਂ ਕਲੂ ਦੇ ਰਿਹਾ ਕਿ ਮਾਨ ਸਾਹਿਬ ਧਿਆਨ ਨਾਲ ਸੁਣ ਲਓ ਮੇਰੀ ਵੀਡੀਓ। ਮੈਂ ਇੱਕ ਆਮ ਆਦਮੀ ਹੋ ਕੇ ਛੋਟੇ ਛੋਟੇ ਬੰਦਿਆਂ ਨਾਲ ਮਿਲ ਕੇ ਜੇ ਮੈਂ ਹਫਤੇ 10 ਦਿਨ 'ਚ ਕੁਝ ਰਾਜ ਕੱਢ ਕੇ ਲਿਆਇਆ ਤੇ ਕਿਰਪਾ ਕਰਕੇ ਇਹ ਨਾ ਹੋਵੇ ਕਿ ਮੈਨੂੰ ਕੋਈ ਗੋਲੀ ਮਾਰ ਜੇ। ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਵੈਰੀਫਿਕੇਸ਼ਨ ਕਰੋ। ਉਹ ਮੁਲਤਾਨੀ ਢਾਬੇ ਦਾ ਕੀ ਰੋਲ ਹੈ, ਮੈਂ ਉਹ ਵੀ ਦੱਸਾਂਗਾ ਤੁਹਾਨੂੰ, ਕਿਉਂਕਿ ਮਤਲਬ ਸਭ ਕਰੀ ਕੀ ਜਾਂਦੇ ਗੱਲਾਂ। ਸੋ ਕੀ ਕਰਦੇ ਨੇ ਫਿਰ ਇਹ ਲੋਕ? ਉਹਨਾਂ ਨੇ ਜਿਹੜੀ 16 18 ਕਾਰਾਂ ਰੱਖੀਆਂ, 16 17 ਕਾਰਾਂ, ਉਹ 'ਚ ਦੋ ਦੋ ਮੁੰਡੇ ਬੈਠੇ ਨੇ, ਦੋ ETO ਭਾਜੀ ਐਟ ਅ ਟਾਈਮ ਹੁੰਦੇ ਨੇ। ਐਡਾ ਵੱਡਾ ਸ਼ੰਭੂ ਬੈਰੀਅਰ ਹੈ ਤੇ ETO ਕਿੰਨੇ ਆ? ਦੋ। ਉਹਦੇ ਉੱਤੇ ਉਹਨਾਂ ਦਾ ਅਫਸਰ, ਫਿਰ ਕਮਿਸ਼ਨਰ ਤੱਕ।
ਸੋ ਇਹ ਕੀ ਕਰਦੇ ਨੇ, ਜਿਹੜੇ ਈਟੀਯੂ ਨਾਲ ਤੇ ਹੈਗੀ ਇਹਨਾਂ ਦੀ ਸੈਟਿੰਗ। ਹੁਣ ਈਟੀਯੂ ਕੋ ਇਲਾਕਾ ਕਿੱਥੋਂ ਦਾ ਹੈ? ਪੂਰਾ ਸਰਹੰਦ। ਉਹ ਅਮਲੋਹ ਰੋਡ ਵੀ ਵਿੱਚੇ ਵੜ ਗਈ, ਇੱਧਰਲੀਆਂ ਵੀ ਵਿੱਚੇ ਵੜ ਗਈਆਂ, ਚੰਡੀਗੜ੍ਹ ਆਉਣ ਵਾਲੀ ਵੀ ਵਿੱਚੇ ਵੜ ਗਈ, ਸਾਰੇ ਪਾਸੇ ਜਾਣ ਵਾਲੀਆਂ ਸੜਕਾਂ ਦੋ ਈਟੀਯੂ ਕੋਲ ਹੈ। ਉਹਨਾਂ ਕੋਲ ਸਰਕਾਰੀ ਜਿਪਸੀ ਹੈ, ਉਹਦੇ ਵਿੱਚ ਤੇਲ ਲਿਮਟਿਡ ਹੈ। ਜਿਹੜਾ ਤੇ ਹੈਗਾ ਕੋਈ ਇਮਾਨਦਾਰ ਅਫਸਰ ਤੁਹਾਡੇ ਵਰਗਾ, ਉਹਨੂੰ ਤੇ ਡਰਾਉਣਾ ਸ਼ੁਰੂ ਕਰ ਦਿੰਦੇ ਨੇ, ਉਹਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲਾ ਦਿੰਦੇ ਨੇ। ਤੇ ਹੁਣ ਪੁਲਿਸ ਦਾ SHO ਵੀ ਨਾਲ ਰਲਿਆ, ਉਹ 100 ਨੰਬਰ ਤੇ ਕਾਲ ਕਰਦਾ ਕਿ ਮੇਰੇ ਪਿੱਛੇ ਕੁਝ ਗੱਡੀਆਂ ਮੇਰਾ ਪਿੱਛਾ ਕਰ ਰਹੀਆਂ, ਮੈਨੂੰ ਬਚਾਓ। ਉਹ ਪਹਿਲਾਂ ਇਹਨਾਂ ਨੂੰ ਫੋਨ ਕਰਦਾ ਤੇ ਫਿਰ ਉਹ PCR ਭੇਜਦਾ। ਉਦੋਂ ਤੱਕ ਆਪਸ 'ਚ ਨੈਟਵਰਕ ਚੱਲ ਜਾਂਦਾ, ਉਹ ਗੱਡੀਆਂ ਗਾਇਬ ਹੋ ਜਾਂਦੀਆਂ। ਉਹ ਕਹਿੰਦੇ ਹਾਂਜੀ ਖਲੋਤੇ ਤੁਹਾਡੇ ਨਾਲ, ਦੱਸੋ ਕੀ ਕਰੀਏ। ਇਹ ਮੋਡਸ ਆਪਰੈਂਡੀ ਦੱਸ ਰਿਹਾ ਮੈਂ, ਇਹਦੇ ਹਲੇ ਪੁਖਤਾ ਸਬੂਤ ਕੱਢਣੇ ਆ ਮੈਂ ਬਾਹਰ।
ਚਲੋ ਹੁਣ ਆਪਾਂ ਆਕਾਸ਼ ਬੱਤੇ ਤੇ ਆਈਏ।
ਨਾ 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 ਨਾ, ਇੱਕ ਆਕਾਸ਼ ਬੱਤਾ ਹੀ ਹੈ। ਆਕਾਸ਼ ਬੱਤਾ ਇੱਕ ਕਰੈਕਟਰ ਨਹੀਂ ਹੈ, ਇੱਕ ਜਿਹੜੀ 2 ਨੰਬਰ ਵਾਲੀ ਕਰਪਸ਼ਨ ਹੈ ਉਹਦਾ ਇੱਕ ਹਿੱਸੇਦਾਰ ਹੈ। ਸ਼ਰੇਆਮ ਦੱਸ ਰਿਹਾ ਮੈਂ ਤੁਹਾਨੂੰ।
ਯਾਨੀ ਕਿ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਆਕਾਸ਼ ਬੱਤਾ ਕਾਲਾ ਬਾਜ਼ਾਰੀ ਕਰ ਰਿਹਾ ਮੰਡੀ ਗੋਬਿੰਦਗੜ੍ਹ 'ਚ।
ਜਿਹੜੀਆਂ ਪਿਛਲੀਆਂ ਰਿਪੋਰਟਾਂ ਆ ਲਓ, ਆਜੋ ਫਿਰ ਇੱਥੇ ਆਜੋ। ਫਿਰ ਪਹਿਲਾਂ ਇੱਕ FIR number 7 ਹੋਈ ਇਹਦੇ ਤੇ, ਇੱਕ FIR number 155 ਹੋਈ, ਇੱਕ 2012 ਚ ਹੋਈ, ਫਿਰ FIR number 26 ਹੋਈ, FIR number 170 ਮੈਂ ਤੁਹਾਨੂੰ ਦੱਸ ਨਹੀਂ, 177 ਇੱਕ ਹੋਰ ਹੋਈ। ਇੱਕ FIR number 7 ਮੇਰੇ ਕੋਲ ਹੈਗੀ ਹੈ 2014 ਦੀ, ਜਿਹਦੇ ਵਿੱਚ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਖਤਰਾ ਪਹੁੰਚਾਉਣਾ, ਉਹ FIR ਹੈ। ਬਿਆਨ ਅਜਾਨੇ ਗੁਰਦੀਪ ਸਿੰਘ ਟੌਹੜਾ ਉਰਫ ਟੌਹੜਾ, ਪੁੱਤਰ ਸਰਦਾਰ ਕਰਨੈਲ ਸਿੰਘ ਜੱਟ ਵਾਸੀ ਟੌਹੜਾ, ਥਾਣਾ ਭਾਦਸੋਂ, ਜ਼ਿਲ੍ਹਾ ਪਟਿਆਲਾ, ਉਮਰ ਕਰੀਬ 34 ਸਾਲ। ਬਿਆਨ ਕੀਤਾ ਕਿ ਉਕਤ ਪਤੇ ਦਾ ਰਹਿਣ ਵਾਲਾ ਹਾਂ ਤੇ ਆਕਾਸ਼ਦੀਪ ਨੇ ਮੇਰੇ ਨਾਲ ਇਹ ਕਰਤਾ ਤੇ ਮੇਰੇ ਨਾਲ ਉਹ ਕਰਤਾ। ਠੀਕ ਹੈ ਜੀ। 10:30 ਵਜੇ ਰਾਤ ਦੇ ਆਪਣੇ ਪਿੰਡ ਟੌਹੜਾ ਲਈ ਜਾ ਰਹੇ ਸੀ ਵਹੀਕਲ ਦੇ ਉੱਤੇ, ਇੰਤਜ਼ਾਰ ਢਾਬੇ ਵੱਲੋਂ ਸੋ ਐਂਡ ਸੋ ਸੋ ਵਿਅਕਤੀ, ਜਿਸ ਵਿੱਚੋਂ ਇੱਕ ਆਕਾਸ਼ ਪੁੱਤਰ ਵਿਸਕੀ, ਇਹਦੇ ਡੈਡੀ ਦਾ ਨਾਮ ਵਿਸਕੀ ਹੈ, ਡੈਡੀ ਦਾ ਪੱਕਾ ਨਾਮ ਹੀ ਦੱਸਦਾ ਤੁਹਾਨੂੰ ਮੈਂ, ਠਹਿਰ ਜਾਓ। ਉਹ ਡੈਡੀ ਦਾ ਨਾਮ ਮੈਨੂੰ ਹੈਗਾ ਇੱਧਰ ਹੈਗਾ ਇੱਧਰ, ਮੈਂ ਇਹਦੇ ਫਾਦਰ ਸਾਹਿਬ ਦਾ ਨਾਮ ਵੀ ਮੇਰੇ ਕੋਲ ਹੈਗਾ ਤੇ ਇੱਕ ਮਿੰਟ, ਚਲੋ ਦੱਸਦਾ ਮੈਂ ਹੁਣ ਤੁਹਾਨੂੰ। ਫਿਰ ਦੂਜੀ FIR number 26, 31 ਜਨਵਰੀ 2023, ਥਾਣਾ ਗੋਬਿੰਦਗੜ੍ਹ ਮੰਡੀ।
ਹਾਂ ਹਾਂ
ਇਸ ਤੋਂ ਪਹਿਲੀ ਜਿਹੜੀ ਸੀ ਉਹ ਵੀ ਥਾਣਾ ਗੋਬਿੰਦਗੜ੍ਹ ਮੰਡੀ ਸੀ। ਇਹਦੇ ਵਿੱਚ 420 ਠੱਗੀ, 506, 120 ਵੀ। ਹਲੇ ਇਹਨਾਂ FIR ਦਾ ਕਰੰਟ ਸਟੇਟਸ ਕੱਢਣਾ ਬਾਕੀ ਹੈ ਕਿ ਕੋਰਟ 'ਚ ਚੱਲ ਰਹੀਆਂ, ਬੰਦ ਹੋ ਗਈਆਂ ਜਾਂ ਕੀ ਹੋਇਆ। ਇਹਦੇ ਵਿੱਚ ਵੀ ਇੱਕ ਭਾਰਤ ਗੁਪਤਾ, ਆਕਾਸ਼ ਬੱਤਾ, ਕੁਲਵੰਤ ਸਿੰਘ ਸੋਢੀ, ਸਿਮਰ ਸੋਢੀ, ਗੁਰਕੀਰਤ ਸਿੰਘ, ਅਭਿਨਵ ਪ੍ਰਾਸ਼ਰ, ਇਹਨਾਂ ਬੰਦਿਆਂ ਦੇ ਉੱਤੇ ਹੁੰਦੀ ਹੈ। ਔਰ ਇਹਦਾ ਫੋਨ ਨੰਬਰ ਵੀ ਦਿੱਤਾ ਜਾਂਦਾ। ਵੇਖੋ ਇਹਦੇ ਫੋਨ ਨੰਬਰ ਵੀ ਭਾਜੀ ਪੈਂਟਾ 0 ਇਹੋ ਜਿਹੇ ਨੰਬਰ ਨੇ, 92,
ਹਾਂ ਚਲੋ ਫੋਨ ਨੰਬਰ ਨਾ ਰਿਵੀਲ ਕਰੀਏ।
ਚਲੋ ਰਹਿਣ ਦੀਏ, ਮਤਲਬ 401 ਇਦਾਂ ਦਾ ਨੰਬਰ ਹੈ।
ਹਾਂ
ਵਕਤ ਦਰਖਾਸਤ ਨੰਬਰ ਇਹਨਾਂ 15/11/22 ਵੱਲੋਂ ਗੁਰਜਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਫਲਾਣਾ ਗੋਬਿੰਦਗੜ੍ਹ, ਮੁਕੱਦਮਾ ਮਾਰਫਤ ਮਾਨਯੋਗ SSP so and so, ਠੀਕ ਹੈ ਜੀ, ਸੇਵਾ ਵਿਖੇ ਫਤਿਹਗੜ੍ਹ ਸਾਹਿਬ, ਦਰਖਾਸਤ ਬਰਖਲਾਫ ਭਰਤ ਗੁਪਤਾ, ਮੋਬਾਈਲ ਨੰਬਰ ਇੰਨਾ, ਪੁੱਤਰ ਤੁਲਸੀ ਗੁਪਤਾ, ਹੈਰੀ ਅਤੇ ਆਕਾਸ਼ ਬੱਤਾ। ਯਾਰ, ਕਿੱਡਾ ਕੁ ਵੱਡਾ ਆਦਮੀ ਹੈ ਕਿ ਹਰ ਬੰਦਾ ਇਹਦੇ ਖਿਲਾਫ 3 ਪੇਜਾਂ ਦੀ, 7 ਪੇਜਾਂ ਦੀ FIR। ਅੱਗੇ ਆ ਜਾਈਏ, Vigilance Bureau, Police Station Vigilance Bureau Phase 1 Punjab Mohali, FIR number 8 dated 21/8/2020। ਇਹਦੇ ਵਿੱਚ ਵੀ ਆਕਾਸ਼ ਬੱਤਾ। ਇਹਦੇ ਵਿੱਚ ਬੜਾ ਵੱਡਾ ਟਵਿਸਟ ਆਇਆ। ਜਿੰਨੇ ਸਰਕਾਰੀ ਬੰਦੇ ਸੀ ਉਹਦੇ ਅੰਦਰ ਹੋ ਗਏ, ਆਕਾਸ਼ ਬੱਤਾ ਨੂੰ ਨਹੀਂ ਫੜਿਆ ਪੁਲਿਸ ਨੇ।
ਇਹ ਕਿਵੇਂ?
ਇਹ ਉਹ ਦੱਸੇਗਾ, ਮੈਨੂੰ ਕੀ ਪਤਾ। ਤੇ ਜਾਂ ਥੋੜੇ ਦਿਨ ਬਾਅਦ ਆ ਜਾਓ, ਫਿਰ ਮੈਂ ਦੱਸ ਦੂੰਗਾ ਵੀ ਇਹਨੂੰ ਕਿਉਂ ਨਹੀਂ ਫੜਿਆ, ਇਹਦੇ ਤੇ ਕਿਉਂ ਨਹੀਂ ਕਾਰਵਾਈ ਹੋਈ। ਹੁਣ ਜਦੋਂ ਇਹਦੇ ਤੇ ਕਾਰਵਾਈ ਨਹੀਂ ਹੋਈ ਤੇ ਸ਼ੱਕ ਦੀ ਸੂਈ ਜਾਂਦੀ ਹੈ।
ਇਹ ਵਿਜੀਲੈਂਸ ਦੇ ਪਰਚੇ ਦੀ ਗੱਲ ਕਰ ਰਹੇ ਹੋ?
ਹਾਂਜੀ, ਵਿਜੀਲੈਂਸ ਦਾ ਬੇਸਿਕਲੀ ਪਰਚਾ ਜਿਹੜਾ ਨਾ, ਉਹ ਪੰਜਾਬ ਸਰਕਾਰ ਦੇ ਖਿਲਾਫ ਕੀਤੀ ਠੱਗੀ ਬਾਰੇ ਹੁੰਦਾ।
ਇਹ ਕੀ ਇਸ ਪਰਚੇ ਦੇ ਵਿੱਚ ਹੈ? ਕੀ ਆਕਾਸ਼ ਬੱਤੇ ਨੇ ਠੱਗੀ ਕੀਤੀ ਹੈ?
ਦੱਸ ਦਿਆਂਗੇ, ਪਹਿਲਾਂ ਮੋਟੇ-ਮੋਟੇ ਕੰਟੈਂਟ ਲੈ ਲਓ, ਡੀਪ ਵਿੱਚ ਚੱਲ ਜਾਂਗੇ, ਕੱਲੀ ਕੱਲੀ FIR ਦਾ ਵਿਸ਼ਲੇਸ਼ਣ ਕਰਾਂਗੇ। ਔਰ ਮੈਂ ਫਿਰ ਕਹਿ ਰਿਹਾ ਕਿ ਜਿਹੜੀ ਵਿਜੀਲੈਂਸ ਦੀ ਇਹ ਪਰਚਾ ਹੁੰਦਾ, ਇਹ ਇੱਕ ਪ੍ਰਾਈਵੇਟ ਬੰਦੇ ਦੇ ਖਿਲਾਫ ਜਨਰਲੀ ਨਹੀਂ ਹੁੰਦਾ, ਪਰ ਪ੍ਰਾਈਵੇਟ ਬੰਦੇ ਦੇ ਖਿਲਾਫ ਉਦੋਂ ਇਹ 109 ਚ ਉਹਨੂੰ ਐਡ ਕੀਤਾ ਜਾਂਦਾ ਹੈ, ਧਾਰਾ 109 IPC ਦੀ ਗੱਲ ਕਰ ਰਿਹਾ। ਉਹਦੇ ਵਿੱਚ ਜਦੋਂ ਮੈਂ ਸਰਕਾਰੀ ਮੁਲਾਜ਼ਮ ਹਾਂ, ਮੈਂ 2 ਨੰਬਰ ਦਾ ਰੁਪਈਆ ਇਕੱਠਾ ਕੀਤਾ ਤੇ ਮੈਂ ਪ੍ਰਿੰਸ ਵੀਰ ਨੂੰ ਫੜਾਤਾ, ਜਾਂ ਮੈਂ ਤੁਹਾਡੇ ਥਰੂ ਉਹ ਪੈਸੇ ਦਾ ਲੈਣ ਦੇਣ ਕੀਤਾ, ਸਰਕਾਰ ਦੇ ਟੈਕਸ ਦੀ ਚੋਰੀ ਕਰ ਲਈ, ਸਰਕਾਰ ਨਾਲ ਕਿਸੇ ਕਿਸਮ ਦੀ ਠੱਗੀ, ਚਾਹੇ ਉਹ ਕਾਗਜ਼ੀ ਤੌਰ ਤੇ ਹੈ ਤੇ ਚਾਹੇ ਉਹ ਪੈਸੇ ਦੀ ਹੈ, ਉਹਦੇ ਵਿੱਚ ਜਿਹੜਾ ਵੀ ਬੰਦਾ ਇਨਵੋਲਵ ਹੈ ਉਹ ਪਰਚੇ ਚ ਆਉਂਦਾ ਹੈ। ਇਹਦੇ ਵਿੱਚ ਆਕਾਸ਼ ਬੱਤੇ ਦਾ ਨਾਮ ਹੈ। ਅਗਲੀ FIR ਆ ਜਾਓ, 171, 353 ਪਨਿਸ਼ਮੈਂਟ ਅਪ, ਅੱਛਾ ਛੱਡੋ, assault or criminal force dated to public servant, ਸਰਕਾਰੀ ਮੁਲਾਜ਼ਮ ਤੇ ਹਮਲਾ, 353, ਨਾਲ 186 obstructing public servant from discharging public duties। ਇਹ ਜਿਹੜੀ ਪੱਥਰਬਾਜ਼ੀ ਕੀਤੀ ਸੀ ਕਪਿਲ ਸ਼ਰਮਾ, ਇੰਦਰਜੀਤ ਔਲਖ, ਸੰਜੀਵ ਵਰਮਾ, ਆਕਾਸ਼ ਬੱਤਾ, ਅਮਿਤ ਭੱਲਾ, ਸੁਰੇਸ਼ ਕੁਮਾਰ ਛਾਬਾ ਤੇ ਅਨਨੋਨ ਬੰਦੇ, ਇਹਨਾਂ ਨੇ ਮੰਡੀ ਗੋਬਿੰਦਗੜ੍ਹ 'ਚ ਇੱਕ ਬਿਲਟੀ JR enterprises ਕਰਕੇ, ਉਹਦਾ ਨੰਬਰ ਇੰਨਾ ਤੇ ਗੱਡੀ ਨੰਬਰ ਦੇ ਪਿੱਛੇ ਇਦਾਂ ਪੈਰਵਾਈ ਕਰਕੇ ਆਹ ਗੱਡੀਆਂ ਵੱਲੋਂ ਜਿਹੜਾ ਨੋਟਿਸ ਕੀਤਾ ਸੀ, ਉਹਦੇ ਤੇ ਇਹਨਾਂ ਨੇ ਜ਼ਬਰਦਸਤੀ ਉਤਾਰ ਲਿਆ ਇੱਕ ITO ਨੂੰ, ETO ਨੂੰ, ਤੇ ਫਿਰ ਪੱਥਰਬਾਜ਼ੀ ਹੋਈ, ਕਈ ਕੁਝ ਹੋਇਆ। ਹੁਣ ਇਹ ਸਾਰੀਆਂ ਗੱਡੀਆਂ ਦੇ ਨੰਬਰ ਲੱਗੇ ਨੇ। ਕੇਸ ਐਂਡ ਇਨਵੈਸਟੀਗੇਸ਼ਨ ਸੁਖਵਿੰਦਰ ਸਿੰਘ, ਉਪ ਕਪਤਾਨ ਪੁਲਿਸ ਅਮਲੋਹ ਨੇ ਪਰਚਾ ਦਿੱਤਾ, ਛੋਟੇ ਮੋਟੇ ਬੰਦੇ ਨੇ ਪਰਚਾ ਨਹੀਂ ਦਿੱਤਾ। ਕਹਿਣ ਦਾ ਭਾਵ ਹੈ
ਕਿੰਨੇ ਪਰਚੇ ਟੋਟਲ ਆਕਾਸ਼ ਬੱਤਾ?
7 ਹੈਗੇ ਨੇ, ਮੈਂ 6 ਤੁਹਾਨੂੰ ਸੁਣਾਤੇ ਆ, ਇੱਕ ਦਾ ਰਹਿ ਗਿਆ ਪ੍ਰਿੰਟ ਕੱਢਣ ਵਾਲਾ, ਉਹ ਨਿਕਲ ਆਏਗਾ। ਤੇ ਇਸ ਤੋਂ ਇਲਾਵਾ ਇਹਦੀ ਪਰਸਨਲ ਜ਼ਿੰਦਗੀ ਦੀ ਵੀ ਗੱਲ ਕਰੀਏ।
ਇਹਦੀ ਜਿਹੜੀ ਐਕਚੁਅਲ ਵਾਈਫ ਹੈ, ਜਿਹੜੀ ਅੱਜ ਵੀ ਲੌਫੁਲ ਵਾਈਫ ਹੈ, that is Renu ਕੌਸ਼ਲ ਉਰਫ ਮਾਹੀ। ਉਹਨੇ ਇੱਕ ਸ਼ਿਕਾਇਤ ਦਿੱਤੀ ਹੈ ਇਹਦੇ ਖਿਲਾਫ। ਮੈਂ ਇੱਧਰੋਂ ਪੜ੍ਹ ਦਿੰਦਾ ਮੋਬਾਈਲ ਚੋਂ, ਮੈਂ ਹੁਣੇ ਸੁਣਾ ਦਿੰਦਾ। ਉਸ ਦਰਖਾਸਤ 'ਚ ਉਹ ਕਲੀਅਰ ਲਿਖਦੀ ਹੈ ਕਿ ਮੈਂ ਇਹਦੀ ਵਾਈਫ ਹਾਂ, ਮੇਰੇ ਹੁੰਦਿਆਂ ਇਹਨੇ ਕਿਸੇ ਦੀ ਵਿਆਹੀ ਜਨਾਨੀ ਦੋ ਬੱਚਿਆਂ ਸਮੇਤ ਕੱਢ ਲਈ।
ਅੱਛਾ ਜੀ।
ਪ੍ਰੂਫ ਹੈ। ਮੈਂ ਵਕੀਲ ਹਾਂ, ਬਿਨਾਂ ਪ੍ਰੂਫ ਤੋਂ ਗੱਲ ਨਹੀਂ ਕਰੂੰਗਾ।
ਆਕਾਸ਼ ਬੱਤਾ ਦੀ ਪਤਨੀ ਨੇ ਸ਼ਿਕਾਇਤ ਦਿੱਤੀ, ਤੁਹਾਡੇ ਤੱਕ ਪਹੁੰਚੀ ਹੈ?
ਇਹ ਸ਼ਿਕਾਇਤ ਦਿੱਤੀ ਹੈ। ਹਾਂਜੀ, ਮੈਂ ਪੜ੍ਹ ਕੇ ਸੁਣਾਉਣਾ ਭਾਜੀ, ਮੈਨੂੰ ਕੱਢ ਲੈਣ ਦਿਓ ਜਰਾ 2 ਮਿੰਟ। ਮੈਂ ਵੀ ਤੇ ਮਿਹਨਤਾਂ ਕੀਤੀਆਂ ਕਿਉਂਕਿ ਮੇਰੇ ਦਿਲ 'ਚ ਸੀ ਕਿ ਸੱਚ ਪਬਲਿਕ ਦੇ ਆ ਲਓ ਜੀ। ਮੈਂ ਹੁਣੇ ਕੈਮਰੇ ਤੇ ਵੀ ਦਿਖਾ ਦਿਆਂਗੇ ਅਸੀਂ। ਮੈਂ ਥੋੜ੍ਹਾ ਜਿਹਾ ਮਜਮੂਨ ਪੜ੍ਹ ਕੇ ਸੁਣਾਊਂਗਾ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ, ਬਰਖਿਲਾਫ ਪਤੀ ਆਕਾਸ਼ ਬੱਤਾ, ਪੁੱਤਰ ਰਕੇਸ਼ ਕੁਮਾਰ ਉਰਫ ਵਿਸਕੀ, ਪਾਪਾ ਜੀ ਦਾ ਨਾਂ, ਸਹੁਰਾ ਅਤੇ ਨਨਦ ਮਾਹਿਕ, ਸੱਸ ਸੀਮਾ ਬੱਤਾ ਵੱਲੋਂ ਕੁੱਟਮਾਰ ਕਰਕੇ ਬਿਨਾਂ ਤਲਾਕ ਦੇ ਦੂਸਰੀ ਸ਼ਾਦੀ ਕਰਾਉਣ ਸੰਬੰਧੀ। ਫਿਰ ਮੋਬਾਈਲ ਨੰਬਰ ਦੇ ਤੇ ਟੱਬਰ ਦੇ, ਠੀਕ ਹੈ ਜੀ। ਮੇਰਾ ਵਿਆਹ 8/1/2015 ਨੂੰ ਆਕਾਸ਼ ਬੱਤਾ ਰਕੇਸ਼ ਵਿਸਕੀ ਨਾਲ ਗਲੀ ਨੰਬਰ 4, ਹਾਊਸ ਨੰਬਰ 441, ਹਾਊਸ ਮੰਡੀ ਰੋਡ ਨਾਲ ਹੋਇਆ ਸੀ। ਮੇਰੇ ਥੋੜ੍ਹੇ ਸਮੇਂ ਬਾਅਦ ਹੀ ਮੇਰੇ ਪਤੀ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਤੰਗ ਪਰੇਸ਼ਾਨ ਸ਼ੁਰੂ ਕਰਤਾ ਤੇ ਜਦੋਂ ਇਹ ਸਾਰੀਆਂ ਹੱਦਾਂ ਪਾਰ ਹੋ ਗਈਆਂ ਤੇ ਉਹਨੇ ਘਰੋਂ ਕੱਢਤਾ ਮੈਨੂੰ। ਕੱਢਣ ਤੋਂ ਬਾਅਦ ਉਹ ਉੱਥੋਂ ਦੇ ਇੱਕ ਨਾਮੀ ਸਵੀਟ ਸ਼ਾਪ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਬਜ਼ੁਰਗਾਂ ਦੀ ਬੜੀ ਇੱਜ਼ਤ ਹੈ, ਉਹ ਟੋਪੀ ਪਾ ਕੇ ਬੈਠਦੇ ਸੀ ਆਪਣੇ ਜ਼ਮਾਨੇ 'ਚ ਔਰ ਉਹਨਾਂ ਨੇ ਕਾਫੀ ਸੰਘਰਸ਼ ਕੀਤੇ ਨੇ। ਉਹਨਾਂ ਦੀ ਨੂੰਹ, ਉਹਦਾ ਨਾਂ ਵੀ ਲਓ ਮੇਰੇ ਕੋਲ, ਵੰਦਨਾ ਸਾਹੀ, ਜਿਹੜੀ ਇਸ ਵੇਲੇ ਮੌਜੂਦਾ ਪਤਨੀ ਸ਼ੋਅ ਕਰ ਰਿਹਾ, ਉਹਦੇ ਨਾਲ ਉਹਦੇ ਦੋ ਬੱਚਿਆਂ ਸਮੇਤ ਇਹ ਘਰੋਂ ਚਲ ਗਏ, ਅਬਸਕੌਂਡਰ ਜਿਹਨੂੰ ਕਹਿੰਦੇ ਆ। ਤੇ ਉਹਨਾਂ ਨੇ ਫਿਰ ਉਸ ਪਰਿਵਾਰ ਨੇ 12 ਦਿਨਾਂ ਬਾਅਦ ਇਹਨਾਂ ਦਾ ਤਲਾਕ ਕਰਾਇਆ, ਵੰਦਨਾ ਦਾ ਆਪਣੇ ਐਕਚੁਅਲ ਹਸਬੈਂਡ ਨਾਲ। ਪਰ ਰੇਨੂ ਕੌਸ਼ਲ ਨਾਲ ਅੱਜ ਤੱਕ ਆਕਾਸ਼ ਬੱਤੇ ਦਾ ਤਲਾਕ ਨਹੀਂ ਹੋਇਆ, ਐਜ਼ ਪਰ ਰਿਕਾਰਡ ਜੋ ਮੈਨੂੰ ਸੂਚਨਾ ਦਿੱਤੀ ਗਈ ਹੈ। ਹੁਣ ਸੂਚਨਾ 'ਚ ਕੀ ਸੱਚਾਈ ਹੈ? ਔਰ ਉਹ ਪਰਿਵਾਰ ਹੁਣ ਡਰ ਕੇ ਪਿੱਛੇ ਬੈਠਾ ਹੈ ਕਿਉਂਕਿ ਇਹ ਪੁਲਿਸ ਦਾ ਟਾਊਟ ਬਣਿਆ ਸੀ, ਪੁਲਿਸ ਵੱਲੋਂ ਧਮਕੀਆਂ ਦਵਾਉਂਦਾ ਸੀ, ਡਰ ਕਰਦਾ ਸੀ। ਜੋ ਮੈਨੂੰ ਸੂਚਨਾ ਪਰਿਵਾਰ ਵੱਲੋਂ ਜਾਂ ਮੇਰੇ ਫੈਨਸ ਵੱਲੋਂ ਆਈ ਹੈ, ਮੈਂ ਉਹਦੇ ਆਧਾਰ ਤੇ ਇਹ ਗੱਲ ਕਰ ਰਿਹਾ।
420 ਦਾ ਵੀ ਪਰਚਾ ਹੈ?
420 ਦਾ ਪਰਚਾ ਦੱਸਿਆ ਮੈਂ ਤੁਹਾਨੂੰ, ਪਰਚਾ ਨੰਬਰ
ਇਹ 420 ਵਾਲਾ ਦੱਸੋ।
420।
ਖੁੱਲ੍ਹ ਕੇ ਮਾੜਾ ਜਿਹਾ ਕਹਿ ਦਿਓ ਕਿ ਆਕਾਸ਼ ਬੱਤਾ ਕੌਣ ਹੈ ਫਿਰ।
ਸਰ, 420 506 120 B, FIR number 26, ਥਾਣਾ ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ, ਮਿਤੀ 31/1/2023। ਇਹ ਆਨਲਾਈਨ ਅਵੇਲੇਬਲ ਨੇ, ਜਨਤਾ ਕੱਢ ਸਕਦੀ ਹੈ, ਕੋਈ ਵੱਡਾ ਕੰਮ ਨਹੀਂ ਹੈ। ਭਾਰਤ ਗੁਪਤਾ, ਆਕਾਸ਼ ਬੱਤਾ, ਕੁਲਵੰਤ ਸਿੰਘ ਸੋਢੀ, ਸਿਮਰ ਸੋਢੀ, ਗੁਰਕੀਰਤ ਸਿੰਘ ਸੋਢੀ, ਅਭਿਨਵ ਪਰਾਸ਼ਰ, ਇਹਨਾਂ ਦੇ ਉੱਤੇ ਇਹ ਪਰਚਾ ਦਰਜ ਹੈ। ਇਹਦੀ ਕੋਰਟ 'ਚ ਕੀ ਪ੍ਰੋਸੀਡਿੰਗ ਹੈ, ਹਲੇ ਕੱਢਣੀ ਆ ਬਾਕੀ ਹੈ। 420 ਦਾ ਮਤਲਬ ਹੁੰਦਾ ਚੀਟਰ, ਠੱਗ ਤੇ ਧੋਖਾ ਦੇਣ ਵਾਲਾ ਇਨਸਾਨ, ਉਹਨਾਂ ਨੇ ਕੀ ਧੋਖਾ ਦਿੱਤਾ, ਕਿਵੇਂ ਦਿੱਤਾ, ਕਿਹਨੂੰ ਦਿੱਤਾ, ਉਹ ਚੀਜ਼ਾਂ ਹਲੇ ਘੋਖਾਂਗੇ, ਅਗਲੀ ਪ੍ਰੋਗਰਾਮ 'ਚ ਉਹ ਵੀ ਦੱਸ ਦਿਆਂਗੇ ਆਪਾਂ।
ਸੁਨੀਲ ਕੁਮਾਰ ਮੱਲਣ ਨੂੰ ਕੀ ਲੋੜ ਪੈ ਗਈ ਆਕਾਸ਼ ਬੱਤਾ ਖਿਲਾਫ ਇੱਕ FIR ਕੱਢਣ ਦਾ? ਇਹਦੇ ਨਾਲ DIG Bhullar ਨਾਲ ਕੀ ਕਨੈਕਸ਼ਨ ਹੈ?
ਦੇਖੋ, DIG Bhullar ਦਾ ਕਨੈਕਸ਼ਨ ਬੜਾ ਹੀ ਜ਼ਰੂਰੀ ਹੈ। ਹੁਣ ਉੱਥੇ ਮੋਡਸ ਆਪਰੈਂਡੀ ਚੱਲਦੀ ਸੀ, ਪਹਿਲਾਂ ਇਕੱਲੇ ETO ਦੇ ਨਾਕੇ ਲੱਗਦੇ ਸੀ, ETO ਤੋਂ ਬਾਅਦ ਪੁਲਿਸ ਦੇ ਨਾਕੇ ਲੱਗਣੇ ਸ਼ੁਰੂ ਹੋ ਗਏ। ਜਦੋਂ ਪੁਲਿਸ ਦੇ ਨਾਕੇ ਲੱਗਣੇ ਸ਼ੁਰੂ ਹੋ ਗਏ, ਹੁਣ ਪੁਲਿਸ ਨੂੰ ਮੈਨੇਜ ਕਰਨਾ ਸੀ, ਜਿਹੜਾ ਮਹੀਨਾ ਕਿਤੇ ETO ਕੋਲ ਜਾਂਦਾ ਹੋਊਗਾ, ਜਿਹੜੇ ਵਿਕਦੇ ਹੋਣਗੇ। ਹੁਣ ਮੈਂ ਤੁਹਾਨੂੰ ਦੱਸਣ ਦਿਆਂ ਕਿ ETO ਮੈਂ ਨਾਂ ਹੀ ਲੈ ਲੈਣਾ, ਚਾਹਲ ETO ਹੈਗਾ ਉੱਥੇ, ਉਹ ਫਿਲਮ ਮੇਕਰ ਹੈ, ਫੰਡਿੰਗ ਕਰਦਾ ਹੈ। ਸਰਕਾਰ ਪਤਾ ਕਰਾ ਲਏ ਉਹਦੇ ਬਾਰੇ। ਮੈਂ ਕਿਹਾ ਕਿੰਨੇ ਕੁ ਅਫਸਰ ਨੇ, ਸੌਰੀ ਅਫਸਰ ਨਹੀਂ ਕਹਿਣਾ ਇਹਨਾਂ ਨੂੰ, ਪਬਲਿਕ ਸਰਵੈਂਟ, ਕਿੰਨੇ ਕੁ ਪਬਲਿਕ ਸਰਵੈਂਟ ਨੇ ਜਿਹਦੇ ਮਗਰ ਤੁਸੀਂ ਬੰਦੇ ਲਾਉਣੇ ਆ? ਤੇ ਮੈਂ ਇਕੱਲਾ ਬੰਦਾ ਹੋ ਕੇ ਇੰਨੀ ਇਨਫੋਰਮੇਸ਼ਨ ਕੱਢ ਸਕਦਾ, ਤੇ ਸਰਕਾਰ ਕਿਉਂ ਨਹੀਂ ਕੱਢਦੀ? ਕਿਉਂਕਿ ਉੱਥੇ ਤੱਕ ਮਹੀਨੇ ਜਾਂਦੇ ਹੋਣੇ ਆ। ਮੰਤਰੀ ਜਿਹੜੇ ਉੱਥੋਂ ਦੇ ਬਣੇ ਨੇ, ਮੰਤਰੀ ਇੱਕ ਮੰਤਰੀ ਬਣਿਆ ਉੱਥੇ।
ਆਕਾਸ਼ ਬੱਤਾ ਨੂੰ ਲੈ ਕੇ ਜਿਹੜੇ ਖੁਲਾਸੇ ਕੀਤੇ ਗਏ ਆ, ਬਹੁਤ ਹੀ ਹੈਰਾਨੀਜਨਕ ਖੁਲਾਸੇ ਹੋਏ ਹੈ ਔਰ ਵਾਕਈ ਇਹ ਚੀਜ਼ ਜਿਹੜੀ ਹੈ ਜ਼ਿਹਨ ਦੇ ਵਿੱਚ ਹੁਣ ਆਉਂਦੀ ਹੈਗੀ ਹੈ ਕਿ ਕਿਸ ਤਰ੍ਹਾਂ ਆਕਾਸ਼ ਬੱਤਾ ਦੇ ਨਾਲ DIG ਦੀ ਡਾਇਰੈਕਟ ਗੱਲਬਾਤ ਹੋ ਗਈ। DIG ਜਿਹੜਾ ਕਿ ਇਸ ਤਰ੍ਹਾਂ ਕਿਸੇ ਦੇ ਨਾਲ ਵੀ ਡਾਇਰੈਕਟ ਗੱਲਬਾਤ ਨਹੀਂ ਕਰਦਾ, ਆਕਾਸ਼ ਬੱਤਾ ਨਾਲ ਕਿਸ ਤਰ੍ਹਾਂ ਡਾਇਰੈਕਟ ਗੱਲਬਾਤ ਕੀਤੀ, ਜਿਹਦੀ ਕਿ ਰਿਕਾਰਡਿੰਗ ਕੀਤੀ ਗਈ ਔਰ ਬਾਅਦ ਚੋਂ CBI ਨੂੰ ਜਾ ਕੇ ਦਿੱਤੀ ਗਈ। ਵਕੀਲ ਨੇ ਬਿਲਕੁਲ ਸਹੀ ਕਿਹਾ ਕਿ ਇੱਥੇ ਇੱਕ ਕਿਸੇ ਚਪੜਾਸੀ ਨੂੰ ਅਸੀਂ ਨਹੀਂ ਜਿਹੜਾ ਫੜਾ ਸਕਦੇ ਹੈਗੇ, ਤੇ DIG ਕਿਸ ਤਰ੍ਹਾਂ ਫਸ ਗਿਆ? ਕਿਉਂਕਿ ਜਿਸ ਤਰ੍ਹਾਂ DIG ਨੇ ਆਪਣੇ ਬਹੁਤ ਸਾਰੇ ਬੰਦੇ ਰੱਖੇ ਸੀਗੇ ਜਿਹੜੇ ਕਿ ਭੱਤਾ ਰਿਸ਼ਵਤ ਇਕੱਠੀ ਕਰਦੇ ਸੀਗੇ, ਇਸ ਤਰ੍ਹਾਂ ਹੀ ਜਿਹੜਾ ਆਕਾਸ਼ ਬੱਤਾ ਹੈ, ਇਹ ਵੀ DIG ਦਾ ਇੱਕ ਖਾਸ ਕਰਿੰਦਾ ਸੀਗਾ। ਜਦੋਂ DIG ਦੀ ਇਹਦੇ ਨਾਲ ਅਣਬਣ ਹੋਈ ਤੇ ਫਿਰ ਇਹਨੇ ਇਹ ਸਟੈਪ ਲਿਆ। ਵਕੀਲ ਨੇ ਸਾਰੀ ਡਿਟੇਲ ਜਿਹੜੀ ਹੈ ਦਿੱਤੀ ਹੈਗੀ ਹੈ ਕਿ ਕਿਸ ਤਰ੍ਹਾਂ ਇਹ ਆਕਾਸ਼ ਬੱਤਾ ਜਿਹੜਾ ਵੈ, ਇਹ ਐਡਾ ਇੱਕ ਖਾਸ ਬੰਦਾ ਬਣ ਗਿਆ। ਇਹਦਾ ਪਿਓ ਜਿਹੜਾ ਕਿ ਇੱਕ ਦੁੱਧ ਵੇਚਣੇ ਵਾਲਾ ਸੀਗਾ, ਕਿੰਨਾ ਕੁ ਕਮਾ ਸਕਦਾ ਹੈਗਾ ਵੈ ਆਕਾਸ਼ ਬੱਤਾ? ਕਿਸ ਤਰ੍ਹਾਂ 8.5 ਲੱਖ ਜਿਹੜੇ ਕਿ ਉਹ ਦੱਸਣ ਡਿਆ ਰਿਕਾਰਡਿੰਗ ਦੇ ਵਿੱਚ ਕਿ ਮੈਂ DIG ਨੂੰ ਦੇਣੇ ਸੀ, DIG direct ਮੇਰੇ ਨਾਲ ਗੱਲਬਾਤ ਕਰ ਰਿਹਾ ਸੀਗਾ ਔਰ ਕੋਈ ਕੋਡ ਵਰਡ ਇਸਤੇਮਾਲ ਨਹੀਂ ਸੀ ਕਰ ਰਿਹਾ ਹੈਗਾ। ਇਸ ਵਾਸਤੇ ਕੋਡ ਵਰਡ ਇਸਤੇਮਾਲ ਨਹੀਂ ਸੀ ਕਰਨ ਡਿਆ ਕਿਉਂਕਿ ਇਹ ਇੱਕ ਉਹਦਾ ਖਾਸ ਬੰਦਾ ਸੀਗਾ। ਜਿਸ ਤਰ੍ਹਾਂ ਕਿ ਬਾਕੀ ਜਿਹੜੇ ਆ ਉਹਨੇ ਰੱਖੇ ਸੀਗੇ ਬਹੁਤ ਸਾਰੇ ਬੰਦੇ, ਉਹ ਵੀ ਇਹਨਾਂ ਦੇ ਵਿੱਚੋਂ ਇੱਕ ਸੀਗਾ। ਪਰ ਜਦੋਂ ਇਹਦੀ ਅਣਬਣ ਹੋ ਗਈ ਤੇ ਫਿਰ ਇਹਨੇ CBI ਦੇ ਨਾਲ ਮਿਲ ਕੇ ਆਕਾਸ਼ ਬੱਤਾ ਨੇ DIG ਦੇ ਖਿਲਾਫ ਐਕਸ਼ਨ ਕੀਤਾ। ਸਾਰੇ ਕਾਲੇ ਕਾਰਨਾਮੇ ਆਕਾਸ਼ ਬੱਤਾ ਦੇ ਤੁਹਾਡੇ ਸਾਹਮਣੇ ਹੈਗੇ ਆ। ਆਕਾਸ਼ ਬੱਤਾ ਕਿੱਡਾ ਵੱਡਾ ਚੋਰ ਹੈ, ਕਿਸ ਤਰ੍ਹਾਂ ਇਹ ਮੁਲੱਵਸ ਸੀਗਾ, ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਗਈਆਂ। ਫਿਰ ਹੁਣ ਤੁਹਾਡਾ ਕੀ ਕਹਿਣਾ ਹੈ ਆਕਾਸ਼ ਬੱਤਾ ਦੇ ਬਾਰੇ? ਕੀ ਤੁਸੀਂ ਰਾਏ ਰੱਖਦੇ ਜੇ ਕਿ ਇਹਨੂੰ ਵੀ ਉਸ ਜਗ੍ਹਾ ਤੇ ਨਹੀਂ ਹੋਣਾ ਚਾਹੀਦਾ ਜਿੱਥੇ DIG Bhullar ਹੁਣ ਹੈਗੇ ਆ? ਇਹ ਵੀ ਉੱਥੇ ਹੀ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ ਹੈਗਾ ਵਾ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।